ਪ੍ਰਸ਼ਾਦਾ
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਹੱਲ ਕਰਵਾਈਏ।
ਪ੍ਰਸ਼ਾਦਾ ਬੋਲ ਕੇ ਵਾਹਿਗੁਰੂ ਜੀ, ਪ੍ਰਸ਼ਾਦਾ ਜੀ।
ਆਸ ਮੁੱਕ ਚੱਲੀ ਹੈ, ਮੈਂ ਮੰਨਦਾ ਕਿ ਮੇਰੀ ਆਸ
ਪ੍ਰਸ਼ਾਦਾ ਵਾਹਿਗੁਰੂ ਜੀ, ਪ੍ਰਸ਼ਾਦਾ ਜੀ।
ਜਿਹੜਾ ਤੁਸੀਂ ਕਹਿੰਦੇ ਹੋ ਵੀ ਅੱਗੇ ਦੀ ਰਣਨੀਤੀ ਕੀ ਹੈ, ਮੈਂ ਰੋਕਿਆ ਹੋਇਆ ਸੀ ਸਾਰਿਆਂ ਨੂੰ ਥੱਲੇ ਵੀ ਭਾਈ ਪਹਿਲਾਂ ਆਪਾਂ ਕੌਮ ਨੂੰ ਇਕੱਠੀ ਕਰ ਲਈਏ। ਤਾਂ ਪਹਿਲਾਂ ਬਹਾਨੇ ਸੀ, ਜੀਰੀਆਂ ਵੀ ਜੀ ਵਿਕਰੀਆਂ, ਜੀਰੀਆਂ ਵੀ ਵੇਚੀਆਂ।
ਦੀ ਸੈਲਫ ਰਿਸਪੈਕਟ ਹੈ, ਉਹਨੂੰ ਠੇਸ ਪਹੁੰਚਦੀ ਹੈ ਤੇ ਇਸ ਕਰਕੇ ਮੈਂ ਚਾਹੁੰਦੀ ਹੈਗੀ ਹਾਂ ਇੱਥੋਂ ਵੱਧ ਤੋਂ ਵੱਧ ਸੰਗਤਾਂ ਇਕੱਠੀਆਂ ਹੋਣ ਤੇ ਇਸ ਮੋਰਚੇ ਨੂੰ ਕਾਮਯਾਬ ਬਣਾਉਣ।
ਉਹ ਅੱਜ ਟਾਵਰ ਤੇ ਬੈਠੇ ਨੇ ਤੇ ਜਿੰਨਾ ਕੁ ਮਹਾਰਾਜ ਨੇ ਉਹਨਾਂ ਦਾ ਅੰਨ ਜਲ, ਜਿੰਨਾ ਜਲ ਛਕਣਾ ਹੈ, ਕੀ ਛਕਣਾ ਹੈ, ਇਹ ਸਤਿਗੁਰ ਸਤਿਗੁਰੂ ਸੱਚੇ ਪਾਤਸ਼ਾਹ ਦੇ ਹੱਥ ਵੱਸ ਗੱਲ ਹੈ।
ਇੰਨੀ ਦੁਨੀਆ ਇਕੱਠ ਹੁੰਦਾ ਹੈ। ਮੈਂ ਸੋ ਇਹੀ ਕਹਾਂਗੀ, ਜੋ ਵੀ ਸੁਣਦਾ ਮੇਰਾ ਪ੍ਰਚਾਰ ਮੀਡੀਆ ਰਾਹੀਂ, ਉਹ ਇਹ ਇੱਥੇ ਆ ਕੇ ਧਰਨੇ ਵਿੱਚ ਆ ਕੇ ਸਾਰੇ ਇਕੱਠੇ ਹੋ। ਇਹ ਬਹੁਤ ਵੱਡਾ ਗੁਰੂ ਗ੍ਰੰਥ ਸਾਹਿਬ ਵਾਸਤੇ ਜੀ, ਆਪਣੇ ਸਾਰੇ ਪੰਥ ਵਾਸਤੇ।
ਤੁਹਾਨੂੰ ਕਿਸ ਤਰ੍ਹਾਂ ਲੱਗਦਾ ਵੀ ਇਹ ਹੁਣ ਧਰਨਾ ਕਿਸੇ ਤਰੀਕੇ ਦੇ ਮੰਨ ਲਓ ਬਿੱਲ ਪਾਸ ਹੋਏ ਤੇ ਸਮਾਪਤ ਹੋਊਗਾ ਜਾਂ ਕੋਈ ਮੰਨ ਲਓ ਇਹਦੇ ਨਾਲ ਕੰਪਰੋਮਾਈਜ਼ ਕੀਤਾ ਜਾਊਗਾ?
ਦੇਖੋ, ਸਤਿਗੁਰੂ ਸਾਹਿਬ ਜਾਣਦੇ ਨੇ ਜਾਂ ਫਿਰ ਭਾਈ ਗੁਰਜੀਤ ਸਿੰਘ ਜਾਣਦਾ ਹੈ।
ਹੁਣ ਤੀਹ ਬੱਤੀ ਲਗਭਗ ਇੱਥੇ ਗੁਰਦੁਆਰਾ ਸਾਹਿਬ ਨੇ ਸਮਾਣੇ ਦੀ ਜੇ ਗੱਲ ਕਰੀਏ ਤਾਂ ਉਹਨਾਂ ਦੇ ਵਿੱਚ ਜਿਹੜੇ ਪ੍ਰਧਾਨ ਸਾਹਿਬ ਨੇ, ਮੈਂਬਰ ਕਮੇਟੀਆਂ ਬਣੀਆਂ ਨੇ, ਉਹਨਾਂ ਦੀ ਸ਼ਿਰਕਤ ਬਹੁਤ ਘੱਟ ਹੈ। ਕੀ ਕਹਿਣਾ ਚਾਹੋਗੇ?
ਉਹ ਦੇਖੋ, ਪਤਾ ਕੀ ਗੱਲ ਹੈ, ਸਰਜੀਤ ਸਿੰਘ ਜਿਹੜੇ ਨੇ ਨਾ, ਇਹ ਸਾਰੀ ਕੌਮ ਨੂੰ ਜਗਾ ਰਹੇ ਨੇ, ਪਰ ਜਾਗਣਗੇ ਉਹ ਜਿਨ੍ਹਾਂ ਦੀ ਅੰਦਰੋਂ ਜ਼ਮੀਰ ਜਾਗੀ ਹੋਈ।
ਆਪਾਂ ਸਾਰਿਆਂ ਨੂੰ ਇਕੱਠੇ ਹੋਣਾ ਪਊਗਾ। ਜਿਵੇਂ ਮੈਂ ਕਿਹਾ ਕਿ ਮਸ਼ਾਲ ਦੀ ਅੱਗ ਤਾਂ ਉਹ ਬਣ ਗਿਆ, ਪਰ ਮਸ਼ਾਲ ਆਪਾਂ ਸਾਰਿਆਂ ਨੂੰ ਬੰਨਣਾ ਪੈਣਾ। ਇਕੱਠੇ ਹੋ ਕੇ ਵਫਦ ਬਣਾਓ, ਦਫ਼ਤਰਾਂ ਨੂੰ ਮਿਲੋ, ਜਿਹੜੇ ਸਾਬਕਾ ਐਮਐਲਏ ਸੀ ਉਹਨਾਂ ਨੂੰ ਮਿਲੋ ਜਾਂ ਜਿਹੜੇ ਹੁੰਦੇ ਐਮਐਲਏ ਉਹਨਾਂ ਨੂੰ ਮਿਲੋ, ਪੁਲਿਸ ਅਫਸਰਾਂ ਨੂੰ ਮਿਲੋ। ਇੱਥੇ ਇਕੱਲੇ ਬੈਠ ਕੇ ਵੀ ਮਸਲਾ ਸੋਲਵ ਨਹੀਂ ਹੋਣਾ।
ਅਨਾਉਂਸਮੈਂਟਾਂ ਕਰਨੀਆਂ, ਖੁਦ ਆਪ ਆਉਣ, ਸੰਗਤ ਨੂੰ ਲੈ ਕੇ ਇੱਥੇ ਵੱਧ ਚੜ ਕੇ ਆਉਣ। ਜਿਹੜਾ ਗੁਰਜੀਤ ਸਿੰਘ ਨੂੰ ਅੱਜ ਪੰਜਾਹ ਸੱਠ ਦਿਨ ਉਹ ਚੱਲੇ ਨੇ।
ਸਾਡਾ ਰਾਈਟ ਵੀ ਬਣਦਾ ਸਿੱਖ ਹੋਣ ਦੇ ਨਾਤੇ, ਸਾਡਾ ਰਾਈਟ ਵੀ ਬਣਦਾ।
ਬਣਦਾ। ਮੈਨੂੰ ਗੁਰੂ ਗ੍ਰੰਥ ਸਾਹਿਬ ਤੇ ਬਹੁਤ ਮਾਣ ਹੈ। ਉਹ ਗੁਰੂ ਗ੍ਰੰਥ ਸਾਹਿਬ ਇਹ ਹੱਲ ਆਪਣਾ ਪੂਰਾ ਕਰਨਗੇ ਤੇ ਇਹ ਆਪਣੀਆਂ ਬੇਅਦਬੀਆਂ ਵੀ ਰੋਕਣਗੇ ਤੇ ਆਪਣਾ ਖਾਲਸਾ ਚੜ੍ਹਦੀ ਕਲਾ ਵਿੱਚ ਹੀ ਹੋਏਗਾ।
ਕੀ ਲੱਗਦਾ ਸਰ ਵੀ ਮੋਰਚਾ ਆਪਾਂ ਜਿੱਤ ਪਾਵਾਂਗੇ, ਕੀ ਲੱਗਦਾ?
ਇਹ ਮੋਰਚਾ ਤਾਂ ਦੇਖੋ, ਜਿਸ ਮਕਸਦ ਲਈ ਸਿੰਘ ਨੇ ਲਾਇਆ ਉਹ ਜਿੱਤਿਆ ਜਾ ਚੁੱਕਾ ਹੈ।
ਅਸੀਂ ਮਾਈ ਭਾਗੋ ਦੀਆਂ ਵਾਰਸਾਂ, ਤਗੜੀਆਂ ਹੋ ਕੇ ਲੜੋ।
ਇੰਨੀ ਠੰਡ ਹੈ ਬਹੁਤ ਜ਼ਿਆਦਾ, ਅੱਗੇ ਜਿਹੜੀ ਠੰਡ ਵੀ ਆ ਰਹੀ ਹੈ ਔਰ ਕਿਤੇ ਨਾ ਕਿਤੇ ਗੁਰੂ ਦਾ ਖਾਲਸਾ ਡੋਲਦਾ ਤਾਂ ਨਹੀਂ?
ਨਹੀਂ ਡੋਲਦਾ ਜੀ, ਕਾਹਦੇ ਵਾਸਤੇ ਡੋਲਣਾ ਜੀ? ਅਸੀਂ ਸਿੱਖ ਸਿੱਖ ਜਿਹੜੇ ਹੈਗੇ ਆ, ਅਸੀਂ ਗੁਰੂ ਸਿੰਘ ਦੇ ਬੱਚੇ ਆ, ਮਾਤਾ ਸਾਹਿਬ ਕੌਰ ਦੀਆਂ ਬੇਟੀਆਂ, ਕਿਉਂ ਡੋਲਾਂਗੇ ਜੀ? ਡੋਲਣ ਤਾਂ ਪਰਮਾਤਮਾ ਦਿੰਦੇ ਹੀ ਨਹੀਂ ਹੈਗੇ।
ਔਰ ਮੋਰਚਾ ਜਿੱਤਾਂਗੇ ਜੀ?
ਹਾਂਜੀ ਹਾਂ, ਜ਼ਰੂਰ ਫਤਿਹ ਹੋਊਗਾ ਜੀ ਮੋਰਚਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਭਾਈ ਸਿੰਘ ਜੀ ਨੇ ਕਿਹਾ ਜਿਹੜਾ।
ਸੰਗਤ ਲੈ ਕੇ ਆਉਂਦਾ, ਉੱਥੇ ਆਓ, ਲਿਖਾਓ, ਇੱਥੇ ਕਰੋ ਕੰਮ। ਮਾਸਟਰ ਪਲਾਨ ਸਾਡੇ ਕੋਲ ਕੀ ਆ? ਭਾਈ ਗੁਰਜੀਤ ਸਿੰਘ ਦੇ ਮਰਨ ਤੋਂ ਪਹਿਲਾਂ ਪਹਿਲਾਂ ਅਸੀਂ ਉਹਨੂੰ ਜਿਉਂਦਾ ਕਿਵੇਂ ਉਤਾਰਨਾ, ਸਾਡੀ ਰਣਨੀਤੀ ਕੀ ਆ, ਸਾਡਾ ਟਾਰਗੇਟ ਕੀ ਆ, ਸਾਨੂੰ ਕਿੰਨੀ ਕੌਮ ਦੀ ਲੋੜ ਆ, ਆਗੂਆਂ ਦੇ ਕੋਲ ਮਾਸਟਰ ਪਲਾਨ ਕਿੰਨਾ ਵੱਡਾ, ਕੀ ਉਹ ਕਰ ਰਹੇ ਆ, ਹੁਣ ਤੱਕ ਕਿਹੜੇ ਕਿਹੜੇ ਲੀਡਰਾਂ ਨਾਲ ਸਰਕਾਰ ਨੇ ਉਹਨਾਂ ਮੀਟਿੰਗਾਂ ਕੀਤੀਆਂ, ਕੀ ਉਹ ਇੱਥੇ ਦੱਸ ਸਕਦੇ ਆ?
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ B S N L tower Samana ਤੋਂ, ਜਿੱਥੇ ਕਿ ਲਗਭਗ ਪਿਛਲੇ ਪੰਜਾਹ ਪਲੱਸ ਪੰਜਾਹ ਪਲੱਸ ਦਿਨਾਂ ਤੋਂ ਜਿਹੜੇ ਗੁਰਜੀਤ ਸਿੰਘ ਖਾਲਸਾ ਖੇੜੀ ਨਗਾਈਆਂ ਵਾਲੇ ਲਗਭਗ ਚਾਰ ਸੌ ਫੁੱਟ ਉੱਚੇ ਟਾਵਰ ਉੱਪਰ ਚੜ੍ਹੇ ਹੋਏ ਹੈ ਔਰ ਉਹਨਾਂ ਦੇ ਅੱਜ ਵੱਡੇ ਇਕੱਠ ਦੇ ਵਿੱਚ ਲਾੜਲੀਆਂ ਫੌਜਾਂ ਵਿਸ਼ੇਸ਼ ਤੌਰ ਤੇ ਪਹੁੰਚੀਆਂ ਔਰ ਸਮਾਜ ਸੇਵੀ ਸੰਸਥਾਵਾਂ ਦੇ ਆਗੂ ਵੀ ਇਸ ਸਮੇਂ ਹਾਜ਼ਰ ਰਹੇ। ਕਿਉਂਕਿ ਜੇ ਗੱਲ ਕਰੀਏ ਤਾਂ ਕਾਫੀ ਲੰਬੇ ਸਮੇਂ ਤੋਂ ਬੇਅਦਬੀਆਂ ਦਾ ਸਿਲਸਿਲਾ ਜਿਹੜਾ ਲਗਾਤਾਰ ਜਾਰੀ ਹੈ ਔਰ ਜਿਹੜੇ ਬੇਅਦਬੀਆਂ ਕਰਦੇ ਆ ਉਹਨਾਂ ਨੂੰ ਸਰਕਾਰਾਂ ਵੱਲੋਂ ਸੁਰੱਖਿਆ ਵੀ ਮੁਹੱਈਆ ਕਰਵਾਈ ਜਾਂਦੀ ਹੈ। ਸੋ ਉਸੇ ਲੜੀ ਤਹਿਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਤਿਕਾਰ ਬਹਾਲ ਵਾਸਤੇ ਔਰ ਸਾਰੇ ਹੀ ਧਰਮਾਂ ਦੇ ਸਤਿਕਾਰ ਵਾਸਤੇ ਕੋਈ ਕੋਈ ਵੱਖਰਾ ਕੋਈ ਸਖਤ ਕਾਨੂੰਨ ਬਣੇ, ਉਸ ਕਾਨੂੰਨ ਦੇ ਤਹਿਤ, ਉਸ ਕਾਨੂੰਨ ਦੀ ਮੰਗ ਤਹਿਤ ਅੱਜ ਭਾਈ ਗੁਰਜੀਤ ਸਿੰਘ ਖਾਲਸਾ ਦੀ ਹਮਾਇਤ ਦੇ ਵਿੱਚ ਕਾਫੀ ਦੂਰੋਂ ਦੂਰੋਂ ਸੰਗਤਾਂ ਪਹੁੰਚੀਆਂ। ਗੁਰਜੀਤ ਸਿੰਘ ਜੀ ਨੇ ਲਾਈਵ ਜਿਹੜਾ ਟਾਵਰ ਤੋਂ ਸੰਗਤਾਂ ਦੇ ਨਾਮ ਸੰਬੋਧਨ ਆਪਣਾ ਸੰਦੇਸ਼ ਵੀ ਭੇਜਿਆ, ਉਹ ਵੀ ਆਪ ਜੀ ਦੇ ਰੂਬਰੂ ਕਰਾਂਗੇ। ਅੱਜ ਇੱਥੇ ਕਿਤੇ ਨਾ ਕਿਤੇ ਪ੍ਰੋਫੈਸਰ ਸਾਹਿਬ ਵੀ ਸ਼੍ਰੋਮਣੀ ਅਕਾਲੀ ਦਲ ਦੇ, ਉਹ ਵੀ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਔਰ ਉਹਨਾਂ ਨੇ ਆਪਣੀ ਹਾਜ਼ਰੀ ਲਗਵਾਈ। ਔਰ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਸਮਾਣਾ ਦੀ ਤਹਿਸੀਲ ਪਾਰਕ ਤੋਂ ਦੇਖ ਰਹੇ ਹੋ।
ਇਹ ਭਰਾ ਜਿਹੜਾ ਕਿ ਬਾਰਾਂ ਅਕਤੂਬਰ ਤੋਂ ਟਾਵਰ ਤੇ ਚੜ੍ਹਿਆ ਹੋਇਆ, ਇਹ ਹੁਣ ਮਸ਼ਾਲ ਬਣਿਆ। ਇਹ ਬੇਅਦਬੀ ਵਾਸਤੇ ਕਾਨੂੰਨ ਬਣਾਉਣ ਦੀ ਵੀ ਜੇ ਕੋਈ ਬੇਅਦਬੀ ਕਰਨ ਦੀ ਜ਼ਰੂਰਤ ਕਰਦਾ ਤਾਂ ਇੱਕ ਟਾਈਮ ਫਿਕਸ ਹੋਵੇ ਵੀ ਉਹਨੇ ਪੰਜਾਹ ਦਿਨ 'ਚ, ਵੀਹ ਦਿਨ 'ਚ ਜਾਂ ਸੱਠ ਦਿਨ ਦੇ ਵਿੱਚ ਉਹਦਾ ਕੇਸ ਦਾ ਫੈਸਲਾ ਹੋਏਗਾ। ਸਰਕਾਰ ਨੇ ਆਈ ਪੀ ਸੀ ਨੂੰ, ਕਾਨੂੰਨ ਨੂੰ ਚੇਂਜ ਕਰਕੇ ਭਾਰਤੀ ਨਿਆਂ ਸੰਹਿਤਾ ਬਣਾਤੀ, ਪਰ ਉਹਦੇ ਵਿੱਚ ਵੀ ਇਹਨਾਂ ਨੇ ਸਿੱਖਾਂ ਲਈ ਜਾਂ ਪੰਜਾਬੀਆਂ ਲਈ ਇਸ ਕਾਨੂੰਨ ਦੇ ਵਿੱਚ ਕੋਈ ਵੀ ਐਸਾ ਪ੍ਰਾਵਧਾਨ ਨਹੀਂ ਰੱਖਿਆ ਕਿ ਹਾਂ ਜੇ ਕੋਈ ਬੇਅਦਬੀ ਹੁੰਦੀ ਹੈ ਉਹ ਵੀਹ ਦਿਨ 'ਚ ਸੋਲਵ ਕਰਾਂਗੇ ਜਾਂ ਚਾਲੀ ਦਿਨ 'ਚ ਅਸੀਂ ਇਹਨੂੰ ਉਹ ਕਰਾਂਗੇ। ਪੰਜਾਬ ਦੀ ਸਭ ਤੋਂ ਵੱਡੀ ਅੱਜ ਦਿੱਕਤ ਹੀ ਬੇਅਦਬੀ ਹੈ, ਜੋ ਕਿ ਆਪਾਂ ਪੰਜਾਬੀ ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਪੰਦਰਾਂ ਤੋਂ ਜੂਝਦੇ ਆ ਰਹੇ ਹਾਂ, ਪਰ ਇਹਦਾ ਕੋਈ ਆਪਾਂ ਨੂੰ ਹੱਲ ਨਹੀਂ ਮਿਲਿਆ।
ਤੇ ਬਹੁਤ ਮਾਣ ਹੈ, ਉਹ ਗੁਰੂ ਗ੍ਰੰਥ ਸਾਹਿਬ ਜੀ ਇਹ ਹੱਲ ਆਪਣਾ ਪੂਰਾ ਕਰਨਗੇ ਤੇ ਇਹ ਆਪਣੀਆਂ ਬੇਅਦਬੀਆਂ ਵੀ ਰੋਕਣਗੇ ਤੇ ਆਪਣਾ ਖਾਲਸਾ ਚੜ੍ਹਦੀ ਕਲਾ ਵਿੱਚ ਹੀ ਹੋਏਗਾ। ਮੈਂ ਇਹੀ ਮੈਸੇਜ ਦਿੰਦੀ ਆ ਵੀ ਹੁੰਮ ਹੁਮਾ ਕੇ ਵੱਧ ਚੜ੍ਹ ਕੇ ਇੱਥੇ ਪਹੁੰਚੋ ਤੇ ਬਾਬਿਆਂ, ਸੰਤਾਂ, ਮਹਾਂਪੁਰਖਾਂ ਨੂੰ ਕਿਉਂ ਜਿੱਥੇ ਪੈਸਾ ਮਿਲਦਾ, ਲੱਖਾਂ ਦਾ ਰੁਪਈਆ ਮਿਲਦਾ, ਜਿੱਥੇ ਦੀਵਾਨ ਲੱਗਦੇ, ਉੱਥੇ ਕਿਵੇਂ ਪਹੁੰਚ ਜਾਂਦੇ ਨੇ ਇੱਥੇ, ਤੇ ਇੱਥੇ ਕਿਉਂ ਨਹੀਂ ਆਉਂਦੇ? ਇਹ ਆਪਣਾ ਹੱਕ ਨਹੀਂ ਸਮਝਦੇਗੇ, ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਨਹੀਂ ਸਮਝਦੇ, ਫਿਰ ਅਨਾਊਂਸਮੈਂਟਾਂ ਕਿਉਂ ਕਰਦੇ ਨੇ? ਸਟੇਜਾਂ ਚੜ੍ਹ ਕੇ ਕਿਉਂ ਕੀਰਤਨ ਕਰਦੇ ਨੇ? ਮੈਂ ਤੇ ਨਹੀਂ, ਜਿਹੜੇ ਪੈਸਾ ਦੇ ਕੇ ਉਹਨੂੰ ਪ੍ਰੇਰ ਕੇ ਕ- ਸੱਦਦੇ ਨੇ, ਬਿਲਕੁਲ ਵੀ ਨਾ ਸੱਦਣ ਫਿਰ। ਜੇ ਇਹ ਹੱਕ ਗੁਰੂ ਗ੍ਰੰਥ ਸਾਹਿਬ ਦੇ ਵੱਲ ਨਹੀਂ ਨਾ, ਤੇ ਇਹਨਾਂ ਦਾ ਕਿਸੇ ਵੱਲ ਵੀ ਨਹੀਂ ਹੱਕ ਬਣਦਾ। ਮੈਂ ਤਾਂ ਇਹੀ ਸਾਰੇ ਲੋਕਾਂ ਨੂੰ ਇਹੀ ਕਹਾਂਗੀ, ਮੈਸੇਜ ਦਿਆਂਗੀ ਵੀ ਤੁਸੀਂ ਕਿਉਂ ਪੈਸਾ ਦੇ ਦੇ ਕੇ ਉਹਨਾਂ ਨੂੰ ਸੱਦਦੇ ਹੋ? ਪਹਿਲਾਂ ਉਹਨਾਂ ਨੂੰ ਇਹ ਸਮਝਾਓ, ਗੁਰੂ ਗ੍ਰੰਥ ਸਾਹਿਬ ਵਾਸਤੇ ਤਾਂ ਤੁਸੀਂ ਉੱਥੇ ਹਾਜ਼ਰ ਨਹੀਂ ਹੋਏ ਤੇ ਅੱਜ ਤੁਸੀਂ ਇੱਥੇ ਪੰਡਾਲ ਲਾ ਲਏ ਨੇ, ਇੱਥੇ ਦੀਵਾਨ ਥਾਂ ਥਾਂ ਤੇ ਦੀਵਾਨ ਲੱਗ- ਲੱਗਦੇ ਨੇ, ਜਿੱਥੇ ਪੈਸਾ ਮਿਲਦਾ ਉੱਧਰ ਝੁਕਦੇ ਨੇ ਜ਼ਿਆਦਾ, ਉੱਧਰ ਜਾਂਦੇ ਨੇ, ਤੇ ਇੱਥੇ ਵੀ ਉਹਨਾਂ ਦਾ ਹੱਕ ਬਣਦਾ ਹੈ ਵੀ ਉਹ ਮੈਸੇਜ ਮੇਰਾ ਸੁਣ ਕੇ ਇੱਥੇ ਹਾਜ਼ਰੀ ਭਰਨ ਗੁਰੂ ਗ੍ਰੰਥ ਸਾਹਿਬ ਵਾਸਤੇ। ਆਪਣਾ ਗੁਰੂ ਗ੍ਰੰਥ ਸਾਹਿਬ ਸਾਰਿਆਂ ਦਾ ਸਾਂਝਾ।
ਜਿਹੜਾ ਗੁਰੂ ਗ੍ਰੰਥ ਸਾਹਿਬ ਵਾਸਤੇ ਜਾ ਰਹੇ, ਕਿਉਂਕਿ ਇਹ ਲੋਕ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਘੱਟ ਜੁੜੇ ਨੇ, ਜਾਂ ਤਾਂ ਕੋਈ ਸੰਸਥਾ ਦੇ ਨਾਲ ਜਾਂ ਕੋਈ ਸਾਧ ਦੇ ਨਾਲ ਜਾਂ ਕੋਈ ਸਿਆਸੀ ਪਾਰਟੀ ਦੇ ਨਾਲ ਜੁੜੇ ਨੇ। ਜੇ ਉਹ ਸੁਨੇਹਾ ਨਾਲ ਫੇਰ ਜ਼ਿਆਦਾ ਇਹ ਲੋਕ ਆਉਂਦੇ ਆ। ਸਿੱਧੇ ਤੌਰ ਤੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਗੁਰੂ ਕਾ ਸਿੱਖ ਹੀ ਆਉਂਦਾ, ਬਾਕੀ ਇਹ ਜਿਹੜੇ ਪਾਰਟੀ ਬੇਸ ਤੇ ਹੈ ਜਾਂ ਜਥੇਬੰਦੀਆਂ ਦੇ ਨਾਲ ਨੇ, ਉਹ ਨਹੀਂ ਆ ਸਕਦੇ।
ਸਰਕਾਰ ਐਵੇਂ ਨਹੀਂ ਬਣਦੀ, ਇਹ ਸਰਕਾਰ ਸਾਡੇ ਲੋਕਾਂ ਦੀ ਬਣਾਈ ਹੋਈ ਹੈ।
ਹੂੰ
ਸਾਡੇ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਇਹਨਾਂ ਨੂੰ ਵੱਡੀਆਂ ਕੁਰਸੀਆਂ ਦਿੱਤੀਆਂ ਹੋਈਆਂ ਨੇ, ਜਾਂ ਕੋਈ ਮੁੱਖ ਮੰਤਰੀ ਹੈ ਜਾਂ ਪ੍ਰਧਾਨ ਮੰਤਰੀ ਹੈ, ਐਵੇਂ ਨਹੀਂ ਇਹ ਚੁਣਦੇ।
ਹੂੰ
ਪਬਲਿਕ ਵੱਡੀ ਹੈ, ਸਰਕਾਰ ਭਾਵੇਂ ਬਣ ਗਈ ਭਾਵੇਂ ਹੈ ਛੋਟੀ ਹੈ, ਪਬਲਿਕ ਨਾਲ ਹੀ ਹੈ। ਪਰ ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਗੁਰਜੀਤ ਸਿੰਘ ਟਾਵਰ ਤੇ ਅੱਜ ਕਈ ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਹੋਏ ਨੇ, ਉਹਨਾਂ ਨੇ ਕੋਈ ਅੰਨ ਨਹੀਂ ਛਕਿਆ, ਪਰ ਤੁਸੀਂ ਇਸ ਕੁਰਸੀਆਂ ਤੇ ਬੈਠ ਕੇ ਸਾਡੇ ਤੋਂ ਵੋਟਾਂ ਲੈ ਕੇ, ਪਰ ਤੁਹਾਡੀਆਂ ਕਲਮਾਂ ਸਾਡੇ ਤੇ ਜ਼ੁਲਮ ਕਰ ਰਹੀਆਂ ਨੇ।
ਹੂੰ
ਪਰ ਜ਼ੁਲਮ ਨੂੰ ਠੰਮਣ ਵਾਸਤੇ ਸਾਡੀ ਜੋ ਸਿੱਖ ਕੌਮ ਹੈ, ਭਾਵੇਂ ਹਿੰਦੂ ਕੌਮ ਹੈ, ਭਾਵੇਂ ਮੁਸਲਮਾਨਾਂ ਦੀ ਹੈ, ਇਹ ਸਾਰੀ ਇਸ ਜ਼ੁਲਮ ਨੂੰ ਠੰਮ ਰਹੇ ਨੇ, ਇਹ ਸਾਰੀ ਕੌਮ ਨੂੰ ਜਗਾ ਰਹੇ ਨੇ।
ਹੂੰ
ਪਰ ਜਾਗਣਗੇ ਉਹ ਜਿਨ੍ਹਾਂ ਦੀ ਅੰਦਰੋਂ ਜ਼ਮੀਰ ਜਾਗੀ ਹੋਈ ਹੈ। ਜਿਨ੍ਹਾਂ ਦੀ ਜ਼ਮੀਰ ਜਾਗੀ ਹੈ ਉਹ ਅੱਜ ਵੀ ਨਾਲ ਨੇ ਤੇ ਉਹ ਕੱਲ੍ਹ ਨੂੰ ਵੀ ਨਾਲ ਰਹਿਣਗੇ, ਭਾਵੇਂ ਸ਼ਹੀਦੀਆਂ ਪਾਣੀਆਂ ਪੈਣ ਵੀ ਪਾਣਗੇ। ਪਰ ਮਰੀ ਜ਼ਮੀਰ ਵਾਲਿਆਂ ਨੂੰ ਸਾਡੀ ਬੇਨਤੀ ਹੈ ਕਿ ਆਪਣੀਆਂ ਜ਼ਮੀਰਾਂ ਮਾਰੋ ਨਾ, ਜਾਗੋ, ਐਸ ਬਾਪੂ ਵਾਸਤੇ ਜਾਗੋ ਜਿਹੜਾ ਸਾਡਾ ਬਾਪੂ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾਤਾਂ ਮੰਗਦੇ ਹਾਂ ਤੇ ਸਾਨੂੰ ਵੱਡੀਆਂ ਦਾਤਾਂ ਦਿੰਦਾ। ਅਸੀਂ ਇਸ ਵਾਸਤੇ ਸਾਡਾ ਵੱਡਾ ਹੱਕ ਬਣਦਾ ਜਾਗਣਾ।
ਕਿ ਆਪਣੇ ਸਮਾਣੇ ਦੇ ਉੱਤੇ ਕੋਈ ਧੱਬਾ ਨਾ ਲੱਗ ਜੇ, ਆਪਣੇ ਸਮਾਣੇ ਨੂੰ ਬਚਾਈਏ ਆਪਾਂ ਆਪਾਂ ਸਾਰਾ ਸਮਾਣਾ ਹੁੰਮ ਹੁਮਾ ਕੇ ਉੱਥੇ ਪਹੁੰਚੀਏ।
ਹੂੰ
ਉੱਥੇ ਕੋਈ ਪੈਸਾ ਨਹੀਂ ਲਿਜਾਣਾ, ਉੱਥੇ ਕੋਈ ਰਾਸ਼ਨ ਨਹੀਂ ਲਿਜਾਣਾ, ਉੱਥੇ ਕੋਈ ਕੱਪੜਾ ਨਹੀਂ ਲਿਜਾਣਾ।
ਜੀ।
ਪਿਆਰੀ ਸਾਧ ਸੰਗਤ ਜੀ ਨੂੰ ਬਾਰ-ਬਾਰ ਮੈਂ ਇਹੀ ਬੇਨਤੀ ਕਰਦੀ ਰਹਿੰਦੀ ਹਾਂ, ਪਰ ਪਤਾ ਨਹੀਂ ਇਹ ਮੇਰਾ ਅਕਾਲ ਪੁਰਖ ਵਾਹਿਗੁਰੂ ਹੀ ਜਾਣੇ ਵੀ ਇਹ ਕਾਰਨ ਕੀ ਹੈ, ਸਮਾਣੇ ਦੀ ਸੰਗਤ ਕਿਉਂ ਨਹੀਂ ਆਉਂਦੀ।
ਹੂੰ
ਸਮਾਣੇ ਦੇ ਵਿੱਚ ਬੱਤੀ ਗੁਰੂ ਘਰ ਨੇ, ਜਿਨ੍ਹਾਂ ਦੇ ਵਿੱਚੋਂ ਦਸ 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 ਬੰਦੇ ਸੰਗਤ ਵੀ ਆਵੇ, ਤਿੰਨ ਸੌ ਵੀਹ ਸੰਗਤ ਬਣਦੀ।
ਬਿਲਕੁਲ। ਹੂੰ
ਇੱਥੇ ਤਿੰਨ ਸੌ ਪੂਰਾ ਆਮ ਬਾਹਰ ਦੀ ਸੰਗਤ ਲਾ ਕੇ ਵੀਹ ਹੁੰਦੀ ਨਹੀਂ, ਤਿੰਨ ਸੌ ਬਾਹਰ ਦੀ ਸੰਗਤ ਲਾ ਕੇ ਵੀਹ ਨਹੀਂ ਹੁੰਦੀ।
ਹੂੰ
ਸਮਾਣੇ ਦੀ ਸੰਗਤ ਤਾਂ ਬਹੁਤ ਦੂਰ ਹੈ।
ਜੇ ਭਾਈ ਗੁਰਦੀਪ ਸਿੰਘ ਜੀ ਨੇ ਸਾਡੇ ਨਾਲ ਪਹਿਲਾਂ ਸਲਾਹ ਕੀਤੀ ਹੁੰਦੀ, ਅਸੀਂ ਇਹ ਕਹਿੰਦੇ ਵੀ ਇਹ ਗੁੰਗੀਆਂ ਬੋਲੀਆਂ ਸਰਕਾਰਾਂ ਨੇ, ਇਹਨਾਂ ਦੇ ਵਾਸਤੇ ਸਾਨੂੰ ਉਹ ਕੰਮ ਕਰਨਾ ਚਾਹੀਦਾ ਹੈ ਜਿਹਦੇ ਨਾਲ ਇਹਨਾਂ ਨੂੰ ਕੰਡਾ ਚੁੱਭੇ।
ਹੂੰ ਹੂੰ ਜੀ।
ਜੇਕਰ ਇਹਨਾਂ ਨੂੰ ਕੰਡਾ ਨਹੀਂ ਚੁੱਭਦਾ, ਇਹ ਕਿਸੇ ਨੂੰ ਕੁਝ ਨਹੀਂ ਸਮਝਦੇ।
ਹੂੰ
ਸਾਨੂੰ ਦੁੱਖ ਹੈ ਕਿ ਸਾਡਾ ਇੱਕ ਛੋਟਾ ਭਰਾ ਅੱਜ ਤੁਸੀਂ ਇਕਵੰਜਾ ਦਿਨ ਦੱਸਿਆ, ਕੋਈ ਇਕਵੰਜਾ ਮਿੰਟ ਵੀ ਉਸ ਜਗ੍ਹਾ ਤੇ ਜਾ ਕੇ ਬੈਠਣਾ ਕੋਈ ਇਨਸਾਨੀ ਜਿਹੜੇ ਆਪਾਂ ਸਰੀਰ ਆ, ਉਹ ਉੱਥੇ ਰੇਜ਼ ਵੀ ਇੰਨੀਆਂ ਖਤਰਨਾਕ ਨੇ।
ਹੂੰ ਹੂੰ
ਹੁਣ ਠੰਡ ਵੀ ਆ ਗਈ, ਪਹਿਲਾਂ ਗਰਮੀ ਬਹੁਤ ਸੀ, ਦੋਨੋਂ ਹੀ ਮੌਸਮ ਉਸ ਚਾਰ ਸੌ ਫੁੱਟ ਤੇ ਬਹੁਤ ਖਤਰਨਾਕ।
ਹੂੰ ਔਰ ਜੇ ਗੱਲ ਕਰੀਏ ਤਾਂ ਸਮਾਣੇ ਦੇ ਲਗਭਗ ਸਮਾਣੇ ਦੇ ਅੰਡਰ ਪ੍ਰੋਸੈਸ ਤੀਹ ਬੱਤੀ ਗੁਰਦੁਆਰਾ ਸਾਹਿਬ ਆਉਂਦੇ ਆ ਔਰ ਬਹੁਤ ਘੱਟ ਸਹਿਯੋਗ ਮਿਲ ਰਿਹਾ ਗੁਰਦੁਆਰਾ ਸਾਹਿਬਾਂ ਦੇ ਪ੍ਰਧਾਨ ਸਾਹਿਬਾਂ ਵੱਲੋਂ, ਕਮੇਟੀਆਂ ਵੱਲੋਂ। ਇਹ ਵੀ ਕਿਤੇ ਨਾ ਕਿਤੇ ਕੋਈ ਵੱਡਾ ਕਾਰਨ ਹੈ।
ਸਹਿਯੋਗ ਦੀ ਗੱਲ ਜੇ ਤੁਸੀਂ ਕਹਿੰਦੇ ਹੋ ਨਾ, ਮੈਂ ਜਿਹੜਾ ਪਝੱਤਰ ਸਾਲ ਦਾ ਨਾ, ਲੋਕਾਂ ਨੇ ਨੂੰ ਗੌਰਮੈਂਟਾਂ ਦੇ ਤਸ਼ੱਦਦ ਨੇ ਹੰਬਾਤ ਹੈ।
ਹੂੰ
ਮੈਂ ਇਹ ਨਹੀਂ ਕਹਿੰਦਾ, ਮੈਂ ਤਾਂ ਸਭ ਕਾ ਗੁਰੂ ਸਾਹਿਬ ਦੇ ਨੂੰ ਮੰਨਣ ਵਾਲੇ ਲੋਕ ਅਸੀਂ ਸਾਰੇ ਇੱਥੇ ਖੜੇ। ਗੁਰੂ ਸਾਹਿਬ ਨੇ ਕਿਹਾ ਵੀ ਜਦ ਤੱਕ ਤੁਹਾਡੇ ਸਾਹ 'ਚ ਸਾਹ ਹੈ, ਤੁਸੀਂ ਆਕੀ ਰਹੇ ਨਾ ਕੋਈ, ਅੱਕਣਾ ਹੈ ਹੀ ਨਹੀਂ। ਪਰ ਗੱਲ ਇਹ ਹੈ ਕਿ ਜੋ ਦੇਖ ਰਹੇ ਹਾਂ ਉਸ ਤੋਂ ਅੱਖਾਂ ਨਹੀਂ ਮੀਚੀਆਂ ਜਾ ਸਕਦੀਆਂ। ਲੋਕਾਂ ਦਾ ਦਿਨੋਂ ਦਿਨੀ ਨਿੱਜ ਪ੍ਰਤੀ ਧਿਆਨ ਦੇਣਾ ਹੀ ਇਸ ਗੱਲ ਦਾ ਜਵਾਬ ਹੈ ਕਿ ਇੱਥੇ ਨਹੀਂ ਆ ਰਹੇ। ਲੋਕਾਂ ਨੂੰ ਲੱਗਦਾ ਸਾਡਾ ਨਿੱਜ ਇੱਥੇ ਨਹੀਂ ਪੂਰਾ ਹੁੰਦਾ।
ਜੀ ਹੂੰ ਹੂੰ
ਉਹਨਾਂ ਨੂੰ ਪੰਥ ਦੀ ਪਰਵਾਹ ਨਹੀਂ ਹੈ, ਨਿੱਜ ਦੀ ਪਰਵਾਹ ਹੈ।
ਕੀ ਲੱਗਦਾ ਸਰ ਵੀ ਮੋਰਚਾ ਆਪਾਂ ਜਿੱਤ ਪਾਵਾਂਗੇ, ਕੀ ਲੱਗਦਾ?
ਇਹ ਮੋਰਚਾ ਤਾਂ ਦੇਖੋ ਜਿਸ ਮਕਸਦ ਲਈ ਸਿੰਘ ਨੇ ਲਾਇਆ ਉਹ ਜਿੱਤਿਆ ਜਾ ਚੁੱਕਾ ਹੈ।
ਓਕੇ।
ਭਾਈ ਗੁਰਜੀਤ ਸਿੰਘ ਜੀ ਨੂੰ ਟਾਵਰ ਤੇ ਚੜ੍ਹਨਾ ਪੈ ਰਿਹਾ ਹੈਗਾ ਤੇ ਉਹ ਆਪਣੇ ਬਿਨਾਂ ਆਪਣੇ ਕਿਸੇ ਨਿੱਜੀ ਸਵਾਰਥ ਤੋਂ ਸਾਡੇ ਲਈ, ਗੁਰੂ ਗ੍ਰੰਥ ਸਾਹਿਬ ਲਈ, ਜੋ ਸਾਡੇ ਲਈ ਸੁਪਰੀਮ ਪਾਵਰ ਨੇ ਹਨਾ, ਉਹਨਾਂ ਦੇ ਲਈ ਉਹਨਾਂ ਨੇ ਆਪਣਾ ਸਭ ਕੁਝ ਛੱਡ ਕੇ ਆ ਕਦਮ ਚੁੱਕਿਆ ਹੈਗਾ। ਤੇ ਸਾਨੂੰ ਚਾਹੀਦਾ ਹੈਗਾ ਕਿ ਵੱਧ ਤੋਂ ਵੱਧ ਇਕੱਠੇ ਹੋ ਕੇ ਉਹਨਾਂ ਦਾ ਹੌਸਲਾ ਅਫਜ਼ਾਈ ਕਰੀਏ ਤਾਂ ਕਿ ਆ ਤਾਂ ਕਿ ਸਾਡੀ ਆਵਾਜ਼ ਸਰਕਾਰ ਦੇ ਕੰਨਾਂ ਤੱਕ ਪਹੁੰਚੇ ਦੁਬਾਰਾ ਤੇ ਉਸ ਇਸ ਕਿਸੇ ਇਹਦੇ ਇਹਦੇ ਤੇ ਕੋਈ ਹੱਲ ਕੱਢਣ, ਕੋਈ ਲਾਅ ਬਣਾਉਣ ਤਾਂ ਕਿ ਆਹ ਘਟਨਾਵਾਂ ਬਾਰ-ਬਾਰ ਨਾ ਹੋਣ।
ਬੜੀ ਦੁੱਖ ਦੀ ਗੱਲ ਹੈ ਵੀਰ ਜੀ। ਪਹਿਲਾਂ ਤਾਂ ਜਥੇਬੰਦੀਆਂ ਨੂੰ ਜਿਹੜੇ ਜਾਗਣਾ ਚਾਹੀਦਾ, ਕਿਉਂਕਿ ਅਸੀਂ ਬੜੀਆਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਬੜੀਆਂ ਵਿਆਖਿਆ ਕਰ ਕਰਕੇ ਸਾਡੇ ਸਿੱਖਾਂ ਨੂੰ ਅਸੀਂ ਲਾ ਲੈ ਸੁਣਦੇ ਹਾਂ, ਅਸੀਂ ਅੱਗੇ ਖੜੇ ਹੋਏ ਹਾਂ, ਹਨਾ। ਦੇਖੋ ਗੁਰੂ ਗ੍ਰੰਥ ਸਾਹਿਬ ਜੀ ਸੁਣ ਕੇ ਅਸੀਂ ਦੇਖੋ ਜਾਗੇ ਹਾਂ ਜੀ, ਜਾਗਦੇ ਰਹਾਂਗੇ। ਸਿੱਖ ਤਾਂ ਜਾਗਦੇ ਹੀ ਰਹਿੰਦਾ ਜਿੰਨਾ ਚਿਰ ਜਿੰਦਾ ਰਹਿੰਦਾ, ਸਿੱਖ ਸਿੱਖਦਾ ਹੀ ਰਹਿੰਦਾ ਜੀ। ਤੇ ਪਰ ਮੈਂ ਤੇ ਹੱਥ ਜੋੜ ਕੇ ਸਾਰੇ ਜਥੇਬੰਦੀਆਂ ਨੂੰ, ਸਾਰੇ ਧਰਮਾਂ ਦਿਆਂ ਨੂੰ ਵੀ ਦੇਖੋ ਆਓ ਜੀ ਇੱਥੇ ਆਪਦੀ ਹਾਜ਼ਰੀ ਲਵਾਓ। ਜੇ ਅੱਜ ਜੂਝਣ ਦੀ ਲੋੜ ਹੈ ਜੀ, ਦੇਖੋ ਜੇ ਅੱਜ ਗੁਰੂ ਨੂੰ ਪਹਿਲਾਂ ਮੈਂ ਤਾਂ ਇਹ ਕਹਿੰਦੇ ਵੀ ਜੇ ਭਾਈ ਸਾਹਿਬ ਸ਼ਹੀਦ ਹੁੰਦੇ ਨੇ ਤਾਂ ਦੂਸਰਾ ਨੰਬਰ ਮੇਰਾ ਹੋਵੇ, ਠੀਕ ਹੈ। ਮੈਂ ਬੜੀ ਹੱਸ ਕੇ ਸ਼ਹੀਦੀ ਪਾਉਂਗੀ, ਕਿਉਂ ਮੈਂ ਇਹ ਅਨਮੋਲ ਜਿਹੜਾ ਕਿ ਟਾਈਮ ਆਇਆ ਮੈਂ ਨਹੀਂ ਇਹ ਖੋਣਾ ਚਾਹੁੰਦੀ ਹੈਗੀ, ਇਹ ਮੌਕਾ ਨਹੀਂ ਮੈਂ ਖੋਣਾ ਚਾਹੁੰਦੀ ਹੈਗੀ।
ਭੈਣ, ਲੱਗਦਾ ਵੀ ਮੋਰਚਾ ਆਪਾਂ ਜਿੱਤ ਪਾਵਾਂਗੇ?
ਹਾਂਜੀ ਹਾਂ, ਹਰ ਥਾਂ ਫਤਿਹ ਹੁੰਦੀ ਹੈ ਜੀ। ਗੁਰੂ ਗੋਬਿੰਦ ਸਿੰਘ ਜੀ ਕਿੰਨੇ ਜੰਗਾਂ ਜਿੱਤੇ ਨੇ, ਸਾਨੂੰ ਵੀ ਜਿੱਤਿਆਉਣਗੇ ਜੀ। ਅਸੀਂ ਉਹਨਾਂ ਦੇ ਬੱਚੇ ਹਾਂ, ਅਸੀਂ ਉਹਨਾਂ ਦਾ ਓਟ ਆਸਰਾ ਲੈ ਕੇ ਚੱਲੇ।
ਲੱਗਦਾ ਨਹੀਂ ਇੰਨੀ ਠੰਡ ਹੈ ਬਹੁਤ ਜ਼ਿਆਦਾ, ਅੱਗੇ ਜਿਹੜੀ ਠੰਡ ਵੀ ਆ ਰਹੀ ਹੈ ਔਰ ਕਿਤੇ ਨਾ ਕਿਤੇ ਗੁਰੂ ਦਾ ਖਾਲਸਾ ਡੋਲਦਾ ਤਾਂ ਨਹੀਂ?
ਨਹੀਂ ਡੋਲਦਾ ਜੀ, ਕਾਹਦੇ ਵਾਸਤੇ ਡੋਲਣਾ ਜੀ? ਅਸੀਂ ਸਿੱਖ ਸਿੱਖ ਜਿਹੜੇ ਹੈਗੇ ਆ, ਅਸੀਂ ਗੁਰੂ ਸਿੰਘ ਦੇ ਬੱਚੇ ਆ, ਮਾਤਾ ਸਾਹਿਬ ਕੌਰ ਦੀਆਂ ਬੇਟੀਆਂ, ਕਿਉਂ ਡੋਲਾਂਗੇ ਜੀ? ਡੋਲਣ ਤਾਂ ਪਰਮਾਤਮਾ ਦਿੰਦੇ ਹੀ ਨਹੀਂ ਹੈਗੇ ਜੀ।
ਔਰ ਮੋਰਚਾ ਜਿੱਤਾਂਗੇ ਜੀ?
ਹਾਂਜੀ ਹਾਂ, ਜ਼ਰੂਰ ਫਤਿਹ ਹੋਊਗਾ ਜੀ ਮੋਰਚਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਆਉਣ ਵਾਲੀ ਸੱਤ ਤਰੀਕ ਹੈ, ਉਹਨੂੰ ਅਸੀਂ ਸਾਰੇ ਦਾ ਸਾਰਾ ਸਮਾਣਾ ਸੀਲ ਕਰਾਂਗੇ, ਸਾਰੇ ਦਾ ਸਾਰਾ ਸਮਾਣਾ ਆਲੇ ਦੁਆਲਿਓ। ਤੇ ਵੱਧ ਤੋਂ ਵੱਧ ਜਿਹੜੇ ਗੁਰੂ ਨੂੰ ਪਿਆਰ ਕਰਦੇ ਨੇ ਉਹ ਪਹੁੰਚਣ, ਜਿਹੜੇ ਦੋਗਲੇ ਨੇ ਉਹ ਆਪਣੇ ਘਰਾਂ 'ਚ ਵਸਣ, ਉਹਨਾਂ ਦੀ ਲੋੜ ਨਹੀਂ ਹੈਗੀ ਸਾਨੂੰ। ਨਾ ਅਸੀਂ ਬਕਿਆਊਂਗਾ ਤੇ ਨਾ ਅਸੀਂ ਕਿਸੇ ਨੂੰ ਵਿਕਣ ਦੇਣਾ। ਜਿਹੜਾ ਤੁਸੀਂ ਕਹਿੰਦੇ ਹੋ ਵੀ ਅੱਗੇ ਦੀ ਰਣਨੀਤੀ ਕੀ ਹੈ, ਮੈਂ ਰੋਕਿਆ ਹੋਇਆ ਸੀ ਸਾਰਿਆਂ ਨੂੰ ਥੱਲੇ ਵੀ ਭਾਈ ਪਹਿਲਾਂ ਆਪਾਂ ਕੌਮ ਨੂੰ ਇਕੱਠੀ ਕਰ ਲਈਏ। ਤਾਂ ਪਹਿਲਾਂ ਬਹਾਨੇ ਸੀ ਜੀਰੀਆਂ ਵੀ ਜੀ ਵਿਕਰੀਆਂ, ਜੀਰੀਆਂ ਵੀ ਵੇਚੀਆਂ, ਫਿਰ ਕਹਿੰਦੇ ਕਣਕਾਂ ਨਹੀਂ ਜੀ ਬੀਜੀਆਂ ਜਾ ਰਹੀਆਂ, ਡੀਏਪੀ ਨਹੀਂ ਮਿਲ ਰਿਹਾ, ਉਹ ਕਣਕਾਂ ਵੀ ਬੀਜੀਆਂ ਗਈਆਂ ਤੇ ਪਾਣੀ ਵੀ ਲਾਉਣ ਲੱਗੇ। ਤਾਂ ਹੁਣ ਜੋ ਦਿਖਾਈ ਦੇ ਰਿਹਾ ਹੈ, ਉਹਦੇ ਪੰਡਾਲ ਦੇ ਵਿੱਚ ਆਉਂਦੇ ਬਾਅਦ ਚ ਜਾਣ ਦੀ ਪਹਿਲਾਂ ਹੋ ਜਾਂਦੀ ਹੈ। ਮੈਂ ਉੱਤੇ ਬੈਠਿਆ ਸਭ ਨੂੰ ਦੇਖ ਰਿਹਾ। ਪਹਿਲਾਂ ਬੜੇ ਬਾਬੇ ਆਉਂਦੇ ਹੁੰਦੇ ਸੀ ਚਿਮਟੇ ਵਜਾਉਣ ਵਾਲੇ, ਹੁਣ ਇੱਕ ਦੁੱਕਾ ਆਉਂਦਾ ਸਾਰੇ ਉਹ ਵੀ ਖੁੱਡਾਂ 'ਚ ਵੜ ਗਏ। ਕੱਲੇ ਕੱਲੇ ਨੇ ਫੋਟੋ ਲਾ ਕੇ ਕਰਨੈਲ ਆ ਜਾਂਦਾ ਕਿ ਅਸੀਂ ਇਸ ਮੋਰਚੇ ਵੱਲੋਂ ਕਿਸੇ ਨੂੰ ਨਹੀਂ ਬਖਸ਼ਾਂਗੇ। ਜਿੰਨੇ ਵੀ ਪੱਤਰਕਾਰ ਨੇ ਸੋਸ਼ਲ ਮੀਡੀਆ ਤੇ, ਉਹਨਾਂ ਵੀ ਸੁਨੇਹਾ ਪਹੁੰਚਾਓ, ਉਹ ਵੀ ਸਾਥ ਨਹੀਂ ਦੇ ਰਹੇ। ਤਾਂ ਜੇ ਉਹ ਸਾਥ ਨਹੀਂ ਦਿੰਦੇ, ਉਹਨਾਂ ਦੇ ਵੀ ਪੋਸਟਰ ਜਾਰੀ ਕਰਾਂਗੇ ਗੱਦਾਰ ਦਾ ਖਿਤਾਬ ਦੇ ਕੇ। ਕਿਸੇ ਨੂੰ ਨਹੀਂ ਬਖਸ਼ਿਆ ਜਾਊਗਾ ਇਸ ਮੋਰਚੇ ਵੱਲੋਂ। ਮੈਂ ਕਿਹਾ ਸੀ ਪਹਿਲੇ ਦਿਨ ਤੋਂ ਵੀ ਜਿੱਦੇ ਬਾਜਾਂ ਵਾਲੇ ਪਿੰਡਾਂ ਦਾ ਹੁਕਮ ਹੋ ਗਿਆ ਤਾਂ ਪੈਰਾਂ ਥੱਲੇ ਅੱਗ ਮਚਾ ਦਾਂਗੇ ਇਹ ਦੁਸ਼ਟਾਂ ਨੇ। ਤਾਂ ਉਹ ਸਮਾਂ ਆ ਚੁੱਕਿਆ। ਤੁਹਾਨੂੰ ਮੈਂ ਇੱਕ ਛੋਟੀ ਜਿਹੀ ਗੱਲ ਸੁਣਾਉਣਾ, ਮੇਰੀ ਫਿਕਰ ਨਾ ਕਰਿਆ ਕਰੋ ਵੀ ਕੱਲਾ ਬੈਠੇ ਆ। ਉਹ ਮੈਂ ਕੱਲਾ ਨਹੀਂ ਹੈਗਾ, ਮੈਂ ਤਾਂ ਲੱਖਾਂ ਦੇ ਵਿੱਚ ਬੈਠਿਆ, ਲੱਖਾਂ ਦੇ ਵਿੱਚ ਸ਼ਹੀਦਾਂ ਦੇ ਪੈਰਾਂ ਵਾਲੇ ਮੇਰੇ ਬਾਜਾਂ ਵਾਲੇ ਪਿੰਡਾਂ ਦੇ ਬਾਜ ਇੱਥੇ ਬੈਠੇ ਮੇਰੇ ਕੋਲ ਪੱਕਾ।
ਆਗਿਆ ਨਾਲ ਮੈਂ ਤੁਹਾਨੂੰ ਸਾਜਿਆ ਵਾ, ਜੇ ਤੁਸੀਂ ਉਹਦੇ ਨਾਲ ਜੁੜੇ ਰਹੇ, ਸੰਸਾਰ ਦੀ ਕੋਈ ਚੱਕੀ ਤੁਹਾਨੂੰ ਨਹੀਂ ਪੀਹ ਸਕੇ। ਪਰ ਸਵਾਲ ਇਹ ਆ, ਆਪਣੇ ਅੰਦਰ ਝਾਤੀ ਮਾਰੋ ਕਿ ਤੁਸੀਂ ਜੁੜੇ ਹੋ? ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹੋ? ਸਾਰੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ।